ਬੀਜੇਪੀ ਦੀ ਕੇਂਦਰ ਸਰਕਾਰ ਵੱਲੋਂ Punjab ਦੇ ਹੱਕਾਂ ਤੇ ਇੱਕ ਵਾਰੀ ਫਿਰ ਬੜਾ ਵੱਡਾ ਡਾਕਾ ਮਾਰਿਆ ਗਿਆ ਔਰ Punjab ਦੀ ਪਿੱਠ 'ਚ ਛੁਰਾ ਮਾਰਿਆ ਗਿਆ। ਸੋ ਅੱਜ ਜਿਹੜਾ ਹਰਿਆਣੇ ਦਾ ਤੇ ਰਾਜਸਥਾਨ ਦਾ ਜੋ ਬਣਦਾ ਪਾਣੀ ਦਾ ਉਹਨਾਂ ਦਾ ਹਿੱਸਾ, ਉਹ ਤੋਂ ਪਹਿਲਾਂ ਆਲਰੇਡੀ ਹਰਿਆਣਾ ਇੱਕ ਸੌ ਚਾਰ ਪਰਸੈਂਟ ਪਾਣੀ, ਜੇ ਉਹਨੂੰ ਸੌ ਪਰਸੈਂਟ ਮਿਲਣਾ ਤੇ ਉਹ ਇੱਕ ਸੌ ਚਾਰ ਪਰਸੈਂਟ ਵਰਤ ਚੁੱਕਾ, ਔਰ ਜਿਹੜਾ ਰਾਜਸਥਾਨ ਹੈ ਉਹ ਇੱਕ ਸੌ ਦਸ ਪਰਸੈਂਟ ਵਰਤ ਚੁੱਕਾ, ਔਰ ਜਿਹੜਾ Punjab ਨੇ ਵਰਤਣਾ ਸੀਗਾ ਉਹਦਾ ਅਜੇ ਗਿਆਰਾਂ ਪਰਸੈਂਟ ਅਜੇ Punjab ਦਾ ਪਾਣੀ ਵਰਤਣ ਵਾਲਾ ਪਿਆ ਵਾ। ਉਨਾਨਵੇਂ ਪਰਸੈਂਟ ਸਿਰਫ ਪਾਣੀ ਅਜੇ Punjab ਨੇ ਯੂਜ਼ ਕੀਤਾ, ਗਿਆਰਾਂ ਪਰਸੈਂਟ ਹੋਰ ਇੱਕੀ ਮਈ ਤੱਕ ਯੂਜ਼ ਕੀਤਾ ਜਾ ਸਕਦਾ। ਪਰ ਕੱਲ੍ਹ ਅਨਕਨਸਟੀਟਿਊਸ਼ਨਲੀ ਜਿਹੜਾ ਭਾਜਪਾ ਵੱਲੋਂ, ਕੇਂਦਰ ਸਰਕਾਰ ਵੱਲੋਂ ਦਬਾਅ ਹੇਠ, ਟੈਕਨੀਕਲ ਇੱਕ ਹੁੰਦਾ ਕਿ ਟੈਕਨੀਕਲਟੀ ਵੇਖ ਕੇ ਫੈਸਲੇ ਲਏ ਜਾਂਦੇ ਆ, ਇਹ ਸਰਕਾਰੀ ਦਬਾਅ ਦੇ ਹੇਠ ਜਿਹੜਾ ਹਰਿਆਣੇ ਵਾਸਤੇ ਪਚਾਸੀ ਸੌ ਕਿਊਸਿਕ ਜਿਹੜਾ ਅੱਠ ਹਜ਼ਾਰ ਪੰਜ ਸੌ ਕਿਊਸਿਕ ਜਿਹੜਾ ਪਾਣੀ ਆ ਉਹ ਐਕਸਟਰਾ ਕੱਲ੍ਹ ਉੱਥੇ ਉਹਨੂੰ ਮਨਜ਼ੂਰੀ ਦਿੱਤੀ ਗਈ ਛੱਡਣ ਵਾਸਤੇ। ਪਰ ਸਾਡੀ ਪਾਰਟੀ, ਸਾਡੀ ਸਰਕਾਰ ਦਾ ਬੜਾ ਸਖਤ ਰਵੱਈਆ ਕਿ ਅਸੀਂ ਇੱਕ ਵੀ ਬੂੰਦ ਜਿਹੜੀ ਪਾਣੀ ਦੀ ਆ ਉਹ ਹਰਿਆਣੇ ਨੂੰ ਵਾਧੂ ਨਹੀਂ ਜਾਣ ਦੇਵਾਂਗੇ, ਪਰ ਜਿਹੜਾ ਉਹਨਾਂ ਦਾ ਬਣਦਾ ਹੱਕ ਆ ਕਨਸਟੀਟਿਊਸ਼ਨਲ ਉਹਨਾਂ ਨੂੰ ਦੇਣ ਜਾ ਰਹੇ ਆ, ਕਿਉਂਕਿ ਇਹ ਪਹਿਲਾਂ ਹੀ ਜਿਹੜੀ ਵੰਡ ਹੋਈ ਆ ਉਹਦੇ ਵਿੱਚ ਹਰਿਆਣੇ ਰਾਜਸਥਾਨ ਨੂੰ ਸਭ ਤੋਂ ਵੱਧ ਪਾਣੀ ਜਾ ਰਿਹਾ, ਹਰਿਆਣੇ ਨੂੰ ਜਾ ਰਿਹਾ, ਔਰ Punjab ਦੇ ਕੋਲ ਜਿਹੜਾ Punjab ਦੇ ਆਪਣੇ ਦਰਿਆ ਨੇ, ਜਿਹੜੇ Punjab ਦੇ ਆਪਣੇ ਸੋਰਸਸ ਨੇ, ਉਹਦਾ ਪਾਣੀ ਜਿਹੜੀਆਂ ਬਾਹਰਲੀਆਂ ਸਟੇਟਾਂ ਖੜ ਰਹੀਆਂ ਨੇ। ਪਰ ਉਹਦੇ 'ਤੇ ਸਾਨੂੰ ਕੋਈ ਇਤਰਾਜ਼ ਨਹੀਂ ਕਿ ਜਿਹੜੀ ਇੱਕ ਸੰਵਿਧਾਨਿਕ ਵੰਡ ਹੋਈ ਆ ਉਹ ਪਾਣੀ ਅਸੀਂ ਦੇਣ ਜਾ ਦੇ ਰਹੇ ਹਾਂ ਆਲਰੇਡੀ। ਪਰ ਜਿਹੜਾ ਅੱਜ ਵਾਧੂ ਤੌਰ 'ਤੇ ਪਚਾਸੀ ਸੌ ਕਿਊਸਿਕ ਲੀਟਰ ਜਿਹੜਾ ਪਾਣੀ ਆ ਉਹਦੀ ਜਿਹੜੀ ਸਾਡੇ ਹੱਕ 'ਤੇ ਡਾਕਾ ਮਾਰਿਆ, ਉਹ Punjab ਸਰਕਾਰ ਨੇ ਅਤੇ ਸਾਡੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਇੱਕ ਅਸੀਂ ਦ੍ਰਿੜਤਾ ਨਾਲ, ਇੱਕ ਸਾਰਿਆਂ ਨੇ ਏਕਤਾ ਦੇ ਨਾਲ ਸਾਰੇ Punjab ਦੇ ਵਿੱਚ ਦ੍ਰਿੜਤਾ ਨਾਲ ਇੱਕ ਮੈਸੇਜ ਦਿੱਤਾ ਕਿ ਅਸੀਂ ਆਪਣੇ ਖੂਨ ਨਾਲੋਂ ਵੀ ਜ਼ਿਆਦਾ ਪਿਆਰ ਜਿਹੜਾ ਉਹ ਆਪਣੇ Punjab ਦੇ ਪਾਣੀ ਨੂੰ ਕਰਦੇ ਹਾਂ, ਔਰ ਇੱਕ ਵੀ ਵਾਧੂ ਬੂੰਦ ਜਿਹੜੀ ਪਾਣੀ ਦੀ ਆ ਉਹ ਹਰਿਆਣੇ ਨੂੰ ਅਸੀਂ ਨਹੀਂ ਦੇਵਾਂਗੇ। ਜਿਹੜੀ Punjab ਦੀ ਜਾਨ, Punjab ਦੀ ਕਿਸਾਨੀ ਕਹਿ ਲਓ, Punjab ਦੀ ਖੁਸ਼ਹਾਲੀ ਕਹਿ ਲਓ, ਔਰ Punjab ਦੀ ਇੱਥੇ ਜੋ ਵਿੱਤੀ ਸਥਿਤੀ ਆ ਉਹ ਸਾਡੇ ਪਾਣੀ ਦੇ ਸਿਰ 'ਤੇ ਆ। ਸੋ ਅੱਜ ਬੀਜੇਪੀ ਵੱਲੋਂ ਪਹਿਲਾਂ ਵੀ ਜੇ ਆਪਾਂ ਥੋੜ੍ਹਾ ਪਿਛੋਕੜ 'ਚ ਜਾਈਏ ਤਾਂ ਬਹੁਤ ਇੱਦਾਂ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਗਈਆਂ ਕਿ Punjab ਨੂੰ, Punjab ਦੀ ਪੰਜਾਬੀਅਤ ਨੂੰ ਅਤੇ Punjab ਦੇ ਜਿਹੜੀ ਇਹ ਇੱਥੋਂ ਦੀ ਵਿੱਤੀ ਸਥਿਤੀ ਆ ਉਹਨੂੰ ਡਾਵਾਂਡੋਲ ਕਰਨ ਵਾਸਤੇ Punjab ਸਰਕਾਰ ਦੇ ਉੱਤੇ ਔਰ Punjab ਦੀ ਜਨਤਾ ਦੇ ਉੱਤੇ ਬਹੁਤ ਸਾਰੇ ਹਮਲੇ ਹੋਏ ਨੇ। ਆਪਾਂ ਪਿਛਲੇ ਸਮੇਂ 'ਚ ਵੇਖਦੇ ਆਏ ਹਾਂ ਕਿ ਸੱਤ ਸੌ ਤੋਂ ਵੱਧ ਕਿਸਾਨਾਂ ਨੇ ਆਪਣੀ ਜਾਨ ਦਿੱਤੀ, ਪਰ ਇਹਨਾਂ ਨੇ Punjab ਦੀ ਕਿਸਾਨੀ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ, ਔਰ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਉਹ ਇਹਨਾਂ ਨੂੰ ਮਜਬੂਰੀ ਦੇ ਵਿੱਚ ਜਿਹੜੇ ਉਹ ਰੀਪੀਲ ਕਰਨੇ ਪਏ। ਇਹ ਆਪਣੇ ਹੰਕਾਰ ਲਈ ਕਈ ਸਾਲ ਉੱਥੇ ਅੜੇ ਰਹੇ। ਉਸ ਤੋਂ ਇਲਾਵਾ ਚਾਹੇ ਸਾਡੇ ਰੂਰਲ ਡਿਵੈਲਪਮੈਂਟ ਫੰਡ ਹੋਣ ਜਾਂ ਸਾਡੀਆਂ ਹੋਰ ਸੈਂਟਰ ਸਰਕਾਰ ਦੀਆਂ ਸਕੀਮਾਂ, ਉਹ ਸਾਰੇ ਜਿੰਨਾ ਉੱਥੇ ਸਾਡੇ ਪੈਸੇ ਰੋਕੇ ਜਾਂਦੇ ਆ, ਜਿੰਨਾ ਸਾਡੇ ਨਾਲ ਮਤਰੇਆ ਸਲੂਕ ਉੱਥੇ ਕੀਤਾ ਜਾਂਦਾ, ਉਹ ਵੀ ਆਪਾਂ ਜਾਣਦੇ ਹਾਂ ਕਿ Punjab ਨੂੰ ਕਿਸ ਤਰੀਕੇ ਦੇ ਨਾਲ ਹਰ, ਚਾਹੇ ਉਹ ਵਿੱਤੀ ਪੱਖ ਹੋਵੇ, ਚਾਹੇ ਉਹ ਪਰਸਨਲ ਹੋਵੇ, ਇਹ ਇਦਾਂ ਦਾ ਸਲੂਕ ਕੀਤਾ ਜਾਂਦਾ ਕਿ ਜਿੱਦਾਂ Punjab ਇਸ ਦੇਸ਼ ਦੇਸ਼ ਦਾ ਹਿੱਸਾ ਹੀ ਨਹੀਂ ਗਾ। ਔਰ ਇੱਥੇ ਇਦਾਂ ਦੀਆਂ ਕੋਝੀਆਂ ਚਾਲਾਂ ਚੱਲ ਚੱਲ ਕੇ ਜੇ Punjab ਸਰਕਾਰ ਕੋਈ ਵਧੀਆ ਕੰਮ ਕਰਦੀ ਆ ਤੇ ਉੱਥੇ ਗਵਰਨਰਸ ਨੂੰ ਇੰਸਟਰਕਸ਼ਨ ਦੇ ਦੇ ਕੇ ਜਿਹੜੇ ਸਾਡੇ ਕਨਸਟੀਟਿਊਸ਼ਨਲ ਵਿਧਾਨ ਸਭਾ ਤੋਂ ਬਿੱਲ ਪਾਸ ਹੁੰਦੇ ਆ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਰੋਕ ਕੇ Punjab ਦੀ ਤਰੱਕੀ ਨੂੰ ਰੋਕਣਾ ਔਰ ਪੰਜਾਬੀਅਤ ਦਾ ਨੁਕਸਾਨ ਕਰਨਾ, ਪੰਜਾਬੀਆਂ ਦਾ ਨੁਕਸਾਨ ਕਰਨਾ, ਇਹ ਸਾਡੀ ਪਾਰਟੀ ਤੇ ਸਾਡੀ ਸਰਕਾਰ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਸੋ ਅੱਜ ਅਸੀਂ ਸਾਰਿਆਂ ਨੇ ਜਿੱਥੇ ਜਿੱਥੇ ਵੀ ਇਹ ਬੀਜੀ Punjab ਦੇ ਵਿੱਚੋਂ ਬੀਜੇਪੀ ਦੇ ਲੀਡਰ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਔਰ ਅੱਜ ਇੱਕ ਇਹਨਾਂ ਦੇ ਅੱਗੇ ਸਵਾਲ ਖੜਾ ਕੀਤਾ ਕਿ ਜਿੰਨੇ ਵੀ ਇੱਥੋਂ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ ਨੇ ਲੀਡਰ, ਅੱਜ ਉਹ ਇੱਕ ਸਮਾਂ ਆ ਗਿਆ ਕਿ ਉਹ ਸਬੂਤ ਦੇਣ ਕਿ ਉਹ Punjab ਦੇ ਨਾਲ ਨੇ, ਪੰਜਾਬੀਆਂ ਦੇ ਨਾਲ ਨੇ ਕਿ ਜਾਂ ਬੀਜੇਪੀ ਦੇ ਨਾਲ ਨੇ। ਸੋ ਅੱਜ ਸਾਡੀ ਪਾਰਟੀ ਵੱਲੋਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਔਰ ਮੈਂ ਸਮਝਦਾ ਕਿ ਜੇ ਰੱਤੀ ਵੀ ਗੈਰਤ ਹੋਈ ਤੇ ਇਹਦੇ ਉੱਤੇ ਉਹ ਆ ਕੇ ਸਪਸ਼ਟ ਕਰਨਗੇ ਕਿ ਅਸੀਂ Punjab ਨੂੰ ਬਚਾਉਣ ਵਾਲਿਆਂ ਦੇ ਨਾਲ ਹਾਂ ਕਿ Punjab ਨੂੰ ਮਾਰਨ ਵਾਲਿਆਂ ਦੇ ਨਾਲ ਹਾਂ। ਸੋ ਆ ਬੀਜੇਪੀ ਦਾ ਜਿਹੜਾ ਦੋਹਰਾ ਚਿਹਰਾ ਵਾ ਉਹ ਨੰਗਾ ਹੋਇਆ। ਸ਼ੁਰੂ ਤੋਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ, ਸਾਡੇ ਜਿਹੜੇ ਤਖਤ ਨੇ ਉੱਥੇ ਦਖਲਅੰਦਾਜ਼ੀ ਕਰਨੀ ਔਰ ਸਾਡੇ ਜਿਹੜੀਆਂ ਮੈਂ ਜਿੱਦਾਂ ਹੁਣ ਨੰਦੇੜ ਦਾ ਮੈਨੇਜਮੈਂਟ ਬੋਰਡ ਆ ਸਾਡੇ ਗੁਰਦੁਆਰਿਆਂ ਦਾ, ਉੱਥੇ ਆਪਣਾ ਰੋਲ ਵਧਾਉਣਾ ਔਰ ਉੱਥੇ ਆਪਣੇ ਸਰਕਾਰ ਦੇ ਨੁਮਾਇੰਦੇ ਜਿਹੜੇ ਉਹਨਾਂ ਨੂੰ ਪ੍ਰਤੀਨਿਧਤਾ ਦੇਣੀ, ਹਰਿਆਣੇ ਦੇ ਵਿੱਚ ਕਮੇਟੀ ਵੱਖਰੀ ਬਣਾਉਣੀ, ਇਹ ਸਿੱਖੀ ਦੇ ਉੱਤੇ, Punjab ਪੰਜਾਬੀਅਤ ਦੇ ਉੱਤੇ ਬਹੁਤ ਵੱਡੇ ਹਮਲੇ ਨੇ। ਔਰ ਇਹੀ ਕਾਰਨ ਆ ਕਿ Punjab ਤੇ Punjab ਦੇ ਲੋਕ ਬੀਜੇਪੀ ਨੂੰ ਬਿਲਕੁਲ ਮੂੰਹ ਨਹੀਂ ਲਾਉਂਦੇ ਔਰ ਉਹ ਆਪਣਾ ਗੁੱਸਾ ਕੱਢਣ ਦੇ ਲਈ ਔਰ ਸ਼ੁਰੂ ਤੋਂ ਇਹ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਰਹੀਆਂ ਨੇ ਜਾਂ ਇਹ ਜਿਹੜੀਆਂ ਪਾਰਟੀਆਂ ਰਹੀਆਂ ਨੇ, ਇਹਨਾਂ ਹਮੇਸ਼ਾ Punjab ਦਾ ਨੁਕਸਾਨ ਕੀਤਾ। ਸੋ ਅੱਜ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ Punjab ਸਾਨੂੰ, ਸਾਡੀ ਪਾਰਟੀ ਨੂੰ, ਸਾਡੇ ਲੀਡਰ ਸਾਹਿਬਾਨ, ਸਾਡੇ ਜਿੰਨੇ ਵੀ ਵਲੰਟੀਅਰ, ਜਿੰਨੇ ਸਰਕਾਰ ਦੀ ਪ੍ਰਤੀਨਿਧਤਾ ਕਰਦੇ ਨੇ ਜਾਂ ਪਾਰਟੀ ਦੀ ਪ੍ਰਤੀਨਿਧਤਾ ਕਰਦੇ, ਅਸੀਂ ਸਾਰੇ ਏਕਤਾ ਦੇ ਨਾਲ ਖਲੋਤੇ ਹਾਂ ਔਰ ਕਿਸੇ ਵੀ ਹੱਦ ਤੱਕ ਸਾਨੂੰ ਇਹ ਲੜਾਈ ਲੜਨੀ ਪਈ ਤੇ ਅਸੀਂ ਲੜਾਂਗੇ। ਸਾਡੇ ਮਾਣਯੋਗ ਮੁੱਖ ਮੰਤਰੀ ਉੱਥੇ ਹੁਣ ਇਸ ਵੇਲੇ ਭਾਖੜਾ ਡੈਮ ਪਹੁੰਚੇ ਨੇ।
ਸਾਰੀ ਸਰਕਾਰ ਤੇ ਸਾਰੀ ਪਾਰਟੀ ਇਕਜੁੱਟਤਾ ਦੇ ਨਾਲ Punjab ਦੇ ਨਾਲ, ਪੰਜਾਬੀਆਂ ਦੇ ਨਾਲ ਖਲੋਤੀ ਹੈ ਔਰ ਸਾਡਾ ਬੜਾ ਸਪਸ਼ਟ ਇਹ ਸਟੈਂਡ ਆ ਕਿ ਸਾਨੂੰ ਇਹਦੀ ਕੋਈ ਵੀ ਕੀਮਤ ਚੁਕਾਉਣੀ ਪਵੇ, ਅਸੀਂ Punjab ਦਾ ਇੱਕ ਬੂੰਦ ਵੀ ਪਾਣੀ ਜਿਹੜਾ ਵਾ ਉਹ ਬਾਹਰਲੇ ਸੂਬਿਆਂ ਨੂੰ ਵਾਧੂ ਨਹੀਂ ਜਾਣ ਦੇਵਾਂਗੇ। ਔਰ ਜਿਹੜਾ ਕਨਸਟੀਟਿਊਸ਼ਨਲ ਉਹਨਾਂ ਦਾ ਹੱਕ ਬਣਦਾ, ਉਹ ਆਲਰੇਡੀ ਉਹ ਤੋਂ ਵੱਧ ਐਗਜ਼ੌਸਟ ਕਰ ਚੁੱਕੇ ਆ ਔਰ ਜਿਹੜਾ ਗਾਂਹ ਵੀ ਉਹਨਾਂ ਦਾ ਬਣਦਾ, ਉਹ ਪਾਣੀ ਨਹੀਂ ਰੋਕਿਆ ਜਾਏਗਾ। ਪਰ ਜਿਹੜਾ ਪਾਣੀ ਸਾਡੇ ਪਾਣੀ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ, ਜਿਹੜੀ ਅੱਜ ਫਿਰ Punjab ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇਹਨੂੰ ਟੈਕਨੀਕਲੀ ਆਪਾਂ ਕਿੱਦਾਂ ਰੋਕ ਸਕਦੇ ਹਾਂ ਜੇ ਬੋਰਡ ਨੇ ਜਿਹੜਾ ਫੈਸਲਾ ਦਿੱਤਾ, ਕੋਈ ਖੱਟਰ ਸਾਹਿਬ ਨਾਲ ਜਿਹੜੀ ਆ ਗੱਲਬਾਤ ਹੋਈ ਹੈ, ਖੱਟਰ ਸਾਹਿਬ ਦੀ ਅਧਿਅਕਸ਼ਤਾ 'ਚ ਬੈਠਕ ਹੋਈ ਹੈ, ਉਹਦੇ ਵਿੱਚ ਅ, ਦਿੱਲੀ ਨੇ, ਅ, ਹਰਿਆਣਾ ਨੇ ਤੇ ਚਲੋ ਦੇਣਾ ਹੀ ਸੀਗਾ, ਰਾਜਸਥਾਨ ਨੇ ਵੀ ਹਾਮੀ ਭਰਤੀ ਹੈ।
ਧੰਨਵਾਦ। ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਮੈਂ ਇਹ ਨਹੀਂ ਕਹਿ ਰਿਹਾ ਤੁਹਾਨੂੰ, ਮੈਂ ਇਹੀ ਗੱਲ ਦੱਸ ਰਿਹਾ ਕਿ ਚਾਹੇ ਹਰਿਆਣੇ ਨੇ ਹਾਮੀ ਭਰਤੀ ਹੈ, ਚਾਹੇ ਦਿੱਲੀ ਨੇ ਹਾਮੀ ਭਰਤੀ ਹੈ, ਰੋਣਾ ਤੇ ਸਾਡਾ ਇਹੀ ਆ ਕਿ ਅਨਕਨਸਟੀਟਿਊਸ਼ਨਲੀ ਭਰੀ ਆ।
ਤੇ ਧਰਨੇ ਨਾਲ ਕੀ ਇਹ ਮਸਲਾ ਹੱਲ ਹੋ ਜਾਊਗਾ?
ਕੋਈ ਕਾਨੂੰਨ ਕਾਇਦੇ ਹੁੰਦੇ ਆ, ਕੋਈ ਟੈਕਨੀਕਲ ਰਿਪੋਰਟ ਦੇ ਉੱਤੇ ਕਿਸੇ ਨੂੰ ਪਾਣੀ ਦਿੱਤਾ ਜਾਂਦਾ, ਕਿਸੇ ਦਾ ਕੱਟਿਆ ਜਾਂਦਾ। ਇੱਦਾਂ ਨਹੀਂ ਹੁੰਦਾ ਕਿ ਤੁਸੀਂ ਆਪ ਆਪਸ 'ਚ ਹੀ ਬਹਿ ਕੇ ਵੋਟਾਂ ਪਾ ਲਈਆਂ ਤੇ ਆਪਣੇ ਫੈਸਲੇ ਕਰ ਲਏ। ਸਾਡਾ ਕੱਲ੍ਹ Punjab ਦੇ ਇੰਜੀਨੀਅਰਸ ਨੇ ਔਰ ਜਿਹੜੇ ਸਾਡੇ ਉੱਚ ਅਧਿਕਾਰੀ ਨੇ, ਉਹਨਾਂ ਨੇ ਉੱਥੇ ਇਹਦਾ ਕਰੜਾ ਵਿਰੋਧ ਕੀਤਾ ਔਰ ਮੀਟਿੰਗ ਚੋਂ ਵੀ ਬਾਈਕਾਟ ਕਰਕੇ ਆਏ ਆ। ਇਹ Punjab, ਇਕੱਲਾ Punjab ਨਹੀਂ, ਹਿੰਦੁਸਤਾਨ ਦੇ ਵਿੱਚ ਜੇ ਕੋਈ ਸੰਵਿਧਾਨ ਨਾਂ ਦੀ ਚੀਜ਼ ਲਾਗੂ ਆ ਤੇ ਉਹਦੀ ਪਾਲਣਾ ਇਹ ਸਰਕਾਰ ਨੂੰ ਕਰਨੀ ਪਏਗੀ। ਤੁਸੀਂ ਰੋਜ਼ ਇੱਥੇ ਵੇਖਦੇ ਜੇ ਕਿ ਕਿਸ ਤਰੀਕੇ ਦੇ ਨਾਲ Punjab ਦੀ ਸਰਕਾਰ ਨੂੰ ਡੀਰੇਲ ਕਰਨ ਵਾਸਤੇ ਜਿਹੜੇ ਸਾਡੇ ਗਵਰਨਰ ਅਨਕਨਸਟੀਟਿਊਸ਼ਨਲੀ ਸਾਡੇ ਬਿੱਲ ਰੋਕਦਾ, ਫਿਰ ਸੁਪਰੀਮ ਕੋਰਟ ਦੇ ਵਿੱਚੋਂ ਜਾ ਕੇ ਝਾੜ ਵੀ ਲੱਗਦੀ, ਉਹ ਪਾਸ ਵੀ ਕਰਨੇ ਪੈਂਦੇ ਨੇ। ਸਾਨੂੰ ਇਸ ਗੱਲ ਦੀ ਆਸ ਹੈ ਕਿ ਕਾਨੂੰਨ ਸਾਡਾ ਸਾਥ ਦੇਵੇਗਾ ਔਰ ਮੇਰੀ ਬੀਜੇਪੀ ਤੇ ਕੇਂਦਰ ਸਰਕਾਰ ਨੂੰ ਵੀ ਇਹ ਅਪੀਲ ਹੈ ਕਿ Punjab ਦੇ ਨਾਲ ਨਾ ਖੇਡੋ। Punjab ਦਾ ਆਲਰੇਡੀ ਬੜਾ ਨੁਕਸਾਨ ਹੋਇਆ। Punjab ਨੇ ਇਸ ਦੇਸ਼ ਦੇ ਲਈ, ਚਾਹੇ ਦੇਸ਼ ਦੀ ਆਜ਼ਾਦੀ ਹੋਵੇ, ਉਹਦੇ ਵਿੱਚ ਵੱਧ ਤੋਂ ਸਭ ਤੋਂ ਵੱਧ ਜਾਨਾਂ ਜਿਹੜੀਆਂ ਉਹ ਪੰਜਾਬੀਆਂ ਨੇ ਗਵਾਈਆਂ। ਫਿਰ ਉਹਦੀ ਜਿਹੜੇ ਸਾਡੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਰਹੱਦਾਂ ਦੀ ਰਾਖੀ ਲਈ ਚਾਹੇ ਸਾਡੀ ਬੀਐਸਐਫ ਹੋਵੇ, ਚਾਹੇ ਆਰਮੀ ਹੋਵੇ, ਉਹਦੇ ਵਿੱਚ ਸਭ ਤੋਂ ਵੱਧ ਜਾਨਾਂ ਜਿਹੜੀਆਂ ਉਹ ਸਾਡੇ Punjab ਦੇ ਨੌਜਵਾਨਾਂ ਨੇ ਗਵਾਈਆਂ। ਔਰ ਅੱਜ ਅਸੀਂ ਬਿਨਾਂ ਕਿਸੇ ਭੇਦਭਾਵ ਤੋਂ ਔਰ ਇੰਨੀ ਕੁ ਮਤਲਬ ਕਿ ਇੱਕ ਜਿੱਦਾਂ ਤੁਸੀਂ ਕਹਿ ਲਓ ਨਾ ਕਿ ਇੱਕ ਅਸੀਂ ਯੂਨੀਅਨ ਗਵਰਨਮੈਂਟ ਦੀ ਗੱਲ ਕਰਦੇ ਹਾਂ ਔਰ ਫੈਡਰਲਿਜ਼ਮ 'ਚ ਵਿਸ਼ਵਾਸ ਰੱਖਦੇ ਹਾਂ, ਤੇ ਪਰ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਆ, ਜਿਹੜੀ ਮਾਂ ਹੁੰਦੀ ਆ ਔਰ ਜਿਹਦੇ ਵਾਸਤੇ ਜਿੰਨੀਆਂ ਸਟੇਟਾਂ, ਜਿੰਨੀਆਂ ਯੂਟੀਜ਼ ਨੇ, ਸਾਰੀਆਂ ਬਰਾਬਰ ਹੁੰਦੀਆਂ ਨੇ, ਪਰ ਅੱਜ ਜਿਹੜਾ ਵਿਤਕਰਾ ਕੀਤਾ ਜਾ ਰਿਹਾ, ਉਹਦਾ ਕਰਕੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਉਹ ਨਫ਼ਰਤ ਪੈਦਾ ਕਰ ਰਹੇ ਨੇ। Punjab ਬੜੀ ਸੈਂਸਿਟਿਵ ਸਟੇਟ ਆ। ਪਹਿਲਾਂ ਵੀ ਅਨਕਨਸਟੀਟਿਊਸ਼ਨਲ ਜਦੋਂ ਫੈਸਲੇ ਤੁਹਾਂ Punjab ਦੇ ਉੱਤੇ ਲਾਏ ਤੇ Punjab ਦਾ ਯੂਥ ਇਸ ਗੱਲ ਤੋਂ ਭਟਕਿਆ। ਜੇ ਤੁਸੀਂ ਅੱਜ ਵੀ Punjab ਦੀ ਖੇਤੀ ਨੂੰ ਮਾਰੋਗੇ, ਅੱਜ ਵੀ ਪੰਜਾਬੀਆਂ ਨੂੰ ਮਾਰੋਗੇ, ਅੱਜ Punjab ਦੀ ਅ, ਅ, ਵਿੱਤ ਨੂੰ ਨੁਕਸਾਨ ਕਰੋਗੇ, ਕਿਉਂਕਿ ਅੱਜ ਸਾਡੀ ਰੋਜ਼ੀ ਰੋਟੀ, ਸਾਡੀ ਖੁਸ਼ਹਾਲੀ ਜਿਹੜੀ ਆ, ਉਹ ਪਾਣੀ ਤੋਂ ਚੱਲਦੀ ਹੈ। ਔਰ ਜੇ ਤੁਸੀਂ ਅੱਜ ਹੁਣ ਪੈਡੀ ਸੀਜ਼ਨ ਆਇਆ, ਹੁਣ ਸਾਨੂੰ ਪਾਣੀ ਦੀ ਲੋੜ ਆ, ਹੁਣ ਤੁਸੀਂ ਸਾਡੇ ਤੇ ਇਹੋ ਜਿਹੇ ਕੋਝੇ ਹਮਲੇ ਕਰੋਗੇ ਤੇ ਇਹਦੇ ਸੈਂਸਿਟਿਵ ਨਤੀਜੇ ਨਿਕਲਣਗੇ। ਸੋ ਸਾਡੀ ਹੱਥ ਬੰਨ੍ਹ ਕੇ ਅਪੀਲ ਆ ਕਿ Punjab ਦੀ ਸ਼ਾਂਤੀ ਲਈ, Punjab ਦੀ ਤਰੱਕੀ ਲਈ, Punjab ਦੇ ਨਾਲ ਕੋਈ ਵੀ ਗੈਰ ਸੰਵਿਧਾਨਿਕ ਤੌਰ ਤੇ ਕੋਈ ਜਿਹੜਾ ਇਹ ਸਾਡੇ ਨਾਲ ਵਰਤਾਰਾ ਨਾ ਕੀਤਾ ਜਾਵੇ। ਔਰ ਜਿਹੜਾ ਕਨਸਟੀਟਿਊਸ਼ਨ ਬਣਿਆ, ਜਿਹੜਾ ਸਾਨੂੰ ਸੰਵਿਧਾਨ ਮਿਲਿਆ, ਜਿਹਦੇ ਵਿੱਚ ਸਾਡਾ ਸਾਰੇ ਨਾਗਰਿਕਾਂ ਦਾ, ਸਾਰੀਆਂ ਸਟੇਟਾਂ ਦਾ ਬਰਾਬਰ ਦਾ ਹੱਕ ਆ, ਉਸ ਸੰਵਿਧਾਨ ਦੇ ਤਹਿਤ ਜਿਹੜੇ ਫੈਸਲੇ ਲਏ ਜਾਣੇ ਚਾਹੀਦੇ।
ਭਾਜੀ, ਇੱਕ ਜਾਖੜ ਸਾਹਿਬ ਦਾ ਟਵੀਟ ਆਇਆ, ਉਹ ਕਹਿੰਦੇ ਕਿ ਜਦੋਂ ਮਾਨ ਸਾਹਿਬ ਜਾਂਦੇ ਨੇ ਹਰਿਆਣਾ ਦੇ ਵਿੱਚ, ਉੱਥੇ ਵਾਅਦਾ ਕਰਕੇ ਆਏ ਸੀ ਚੋਣਾਂ 'ਚ ਹਰਿਆਣੇ ਨੂੰ ਤੇ ਦਿੱਲੀ ਨੂੰ ਪਾਣੀ ਦਿੱਤਾ ਜਾਊਗਾ।
ਕਾਨੂੰਨੀ ਤੌਰ
ਨਾਲ ਹੀ ਉਹਨਾਂ ਨੇ ਕਿਹਾ ਕਿ ਮਨੁੱਖਤਾ ਦੇ ਆਧਾਰ ਤੇ ਕਿਸੇ ਨੂੰ ਪਾਣੀ ਦੇਣਾ ਮਾੜਾ ਨਹੀਂ ਆ, ਵਧੀਆ ਕੰਮ ਆ।
ਮੈਂ ਦੇਖੋ ਇਹ ਗੱਲ ਨਹੀਂ ਕਹਿ ਸਕਦਾ ਕਿ ਕਿੱਥੇ ਕੀ ਹੋਇਆ, ਮੇਰੇ ਸਾਹਮਣੇ ਕੋਈ ਉਹਨਾਂ ਦੀ ਮਾਨ ਸਾਹਿਬ ਦੀ ਸਟੇਟਮੈਂਟ, ਮੈਂ ਨਹੀਂ ਸਮਝਦਾ ਕਿ ਮਾਨ ਸਾਹਿਬ ਨੇ ਕਦੀ ਇੱਕ ਵਾਰੀ ਵੀ ਕਿਹਾ ਕਿ ਅਸੀਂ Punjab ਦਾ ਇੱਕ ਬੂੰਦ ਪਾਣੀ ਵੀ ਕਿਸੇ ਨੂੰ ਦੇਵਾਂਗੇ। Punjab ਦਾ ਸ਼ੁਰੂ ਤੋਂ ਹੀ ਬੜਾ ਸਟੈਂਡ ਕਲੀਅਰ ਰਿਹਾ ਕਿ Punjab ਨੇ ਇੱਕ ਬੂੰਦ ਵੀ ਪਾਣੀ ਕਿਸੇ ਨੂੰ ਨਹੀਂ ਦੇਣਾ। ਪਰ ਅੱਜ ਜਾਖੜ ਸਾਹਿਬ ਵਾਸਤੇ ਸਥਿਤੀ ਪੈਦਾ ਹੋ ਗਈ ਹੈ ਕਿ ਅੱਜ ਜਾਖੜ ਸਾਹਿਬ ਨੇ ਫੈਸਲਾ ਕਰਨਾ ਕਿ ਜਾਖੜ ਸਾਹਿਬ ਨੇ Punjab ਦੀ ਗੱਲ ਕਰਨੀ, ਪੰਜਾਬੀਅਤ ਦੀ ਗੱਲ ਕਰਨੀ ਆ, Punjab ਦੇ ਲੋਕਾਂ ਦੀ ਖੁਸ਼ਹਾਲੀ ਦੀ ਗੱਲ ਕਰਨੀ ਕਿ ਉਹਨਾਂ ਨੂੰ ਮਾਰਨ ਵਾਲਿਆਂ ਦੀ, ਜਿਹੜੇ ਅੱਜ Punjab ਦੀ ਵਿੱਤੀ ਹਾਲਤ ਨੂੰ ਵੀ ਤਰਸਯੋਗ ਬਣਾਉਣਾ ਚਾਹੁੰਦੇ ਨੇ, ਪੰਜਾਬੀਆਂ ਦੇ ਨਾਲ ਬਦਲਾ ਲੈਣਾ ਚਾਹੁੰਦੇ ਨੇ, ਅੱਜ ਉਹਨਾਂ ਨਾਲ ਖਲੋਣਾ। ਸੋ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਜਾਖੜ ਸਾਹਿਬ ਤੋਂ ਔਰ ਉਹਨਾਂ ਦੇ ਹੋਰ ਵੀ ਜਿਹੜੇ ਨੈਸ਼ਨਲ ਲੀਡਰਸ਼ਿਪ ਆ, ਜਿਹੜੇ Punjab ਦੇ ਵਿੱਚੋਂ ਜਿੱਦਾਂ ਰਵਨੀਤ ਬਿੱਟੂ ਆ, ਸਾਡੇ ਤਰੁਣ ਚੁੱਘ ਨੇ ਜਾਂ ਹੋਰ ਜਿਹੜੇ ਇਹਨਾਂ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਆਪਣਾ ਰੁਖ ਸਪਸ਼ਟ ਕਰੋ। ਅੱਜ ਤੇ ਸਪਸ਼ਟ ਤੌਰ ਤੇ ਤੁਸਾਂ ਜਿਹੜਾ Punjab ਦੇ ਉੱਤੇ ਇੱਕ ਹਮਲਾ ਕਰ ਦਿੱਤਾ ਔਰ ਸ਼ਾਹੀ ਫਰਮਾਨ ਇੱਕ ਜਿਹੜੇ ਤੁਗਲਕੀ ਤੁਸੀਂ ਫੈਸਲੇ ਉਹ ਸਾਡੇ ਤੇ ਲਾਗੂ ਕਰ ਦਿੱਤੇ। ਅੱਜ ਤੁਸੀਂ ਆਪਣਾ ਪਹਿਲਾਂ ਇਹਦੇ ਤੇ ਰਾਜਨੀਤੀ ਛੱਡ ਕੇ, ਮੈਨੂੰ ਇਸ ਗੱਲ ਦੀ ਆਸ ਆ ਕਿ ਜਾਖੜ ਸਾਹਿਬ ਹਮੇਸ਼ਾ Punjab ਦੀ ਗੱਲ ਬਹੁਤ ਵੱਧ ਚੜ੍ਹ ਕੇ ਕਰਦੇ ਨੇ, ਪਰ ਅੱਜ ਫੈਸਲਾ ਵਾ ਕਿ ਉਹ ਆਪਣਾ ਜੇ Punjab ਦੇ ਹਿਤੈਸ਼ੀ ਨੇ ਜਾਂ ਜਿੰਨੀ ਵੀ ਦੂਜੀ ਰਵਨੀਤ ਬਿੱਟੂ ਜੀ ਜਾਂ ਤਰੁਣ ਚੁੱਘ ਜੀ ਜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, ਪੰਜਾਬੀਆਂ ਦੀ ਗੱਲ ਕਰਦੇ ਨੇ, ਤੇ ਅੱਜ ਟਾਈਮ ਆ ਗਿਆ ਕਿ ਉਹ ਅੱਜ ਅੱਗੇ ਆ ਕੇ ਦੱਸਣ ਕਿ ਅੱਜ ਉਹ ਕਿਹਦੇ ਨਾਲ ਖਲੋਤੇ ਨੇ।
ਸਰ, ਬਿੱਟੂ ਜੀ ਨੇ ਐਕਸ ਤੇ ਆਪਣਾ ਪਾਇਆ ਜੀ ਬਿਆਨ ਕਿ ਆਪਣਾ ਪਾਣੀ ਦਾ ਕੋਈ ਇੱਕ ਬੂੰਦ ਵੀ Punjab ਦੀ ਜਿਹੜੀ ਨਹੀਂ ਦਿੱਤੀ ਜਾਵੇ।
ਹਾਂ, ਤੇ ਫਿਰ ਉੱਥੇ ਆ ਕੇ ਪਾਣੀ ਰੋਕਣ। ਐਕਸ ਤੇ ਪਾਇਆ ਨਹੀਂ ਨਾ ਕੁਝ ਹੁੰਦਾ। ਗੱਲ ਤੇ ਇਹ ਆ ਕਿ ਆਪਣੀ ਸਰਕਾਰ ਨਾਲ ਗੱਲ ਕਰਨ, ਉੱਤੇ ਫੈਸਲਾ ਕਰਾਉਣ। ਸੋ ਇਹ ਜਿਹੜੇ ਇੱਕ ਮਗਰਮੱਛ ਵਾਲੇ ਅਥਰੂ ਨੇ, ਲੋਕ Punjab ਦੇ ਲੋਕਾਂ ਨੂੰ ਇੰਨਾ ਕੁ ਮੂਰਖ ਸਮਝਣਾ ਕਿ ਅਸੀਂ ਜੋ ਮਰਜ਼ੀ ਬੋਲ ਲਾਂਗੇ ਤੇ ਲੋਕ ਸਾਨੂੰ ਉਦਾਂ ਹੀ ਸਮਝ ਸੁਣ ਲੈਣਗੇ ਜਾਂ ਸਾਡੇ ਤੇ ਯਕੀਨ ਕਰ ਲੈਣਗੇ, ਇਹ ਗੱਲਾਂ ਨਹੀਂ ਆ। Punjab ਦੇ ਲੋਕ ਸਮਝਦਾਰ ਨੇ ਔਰ Punjab ਦੇ ਲੋਕ ਸ਼ਾਂਤੀ ਪ੍ਰਿਯ, ਇਹ ਉਦੋਂ ਹੀ ਸਿਰ ਚੁੱਕਦੇ ਆ ਜਦੋਂ ਇਹਨਾਂ ਦੇ ਨਾਲ ਬੇਇਨਸਾਫੀ ਹੁੰਦੀ ਹੈ, ਇਹਨਾਂ ਦੇ ਨਾਲ ਧੱਕਾ ਹੁੰਦਾ। ਸੋ ਅੱਜ ਇਹ ਕਿਸਾਨੀ ਦੇ ਉੱਤੇ ਪਹਿਲਾਂ ਵੀ ਬਹੁਤ ਵਾਰ ਹੋ ਚੁੱਕੇ ਨੇ, ਹੁਣ Punjab ਦੀ ਇਸ ਇੱਕ ਵਾਰੀ ਫੇਰ ਖੇਤੀ ਨੂੰ, ਪੰਜਾਬੀਅਤ ਨੂੰ ਔਰ ਇਹ ਇਕੱਲਾ ਖੇਤੀ ਨੂੰ ਨਹੀਂ ਫਰਕ ਪੈਂਦਾ ਪਾਣੀ ਨਾਲ। ਅੱਜ ਸਾਡਾ ਜਿਹੜਾ ਗਰਾਊਂਡ ਵਾਟਰ ਹੈ, ਬਹੁਤ ਜ਼ਿਆਦਾ ਡਿਪਲੀਟ ਹੋ ਗਿਆ। ਈਵਨ ਆ ਸਾਡੀ ਗੁਰੂ ਨਗਰੀ ਦੇ ਵਿੱਚ ਗੁਰੂ ਰਾਮਦਾਸ ਜੀ, ਜਿਹੜੀ ਅੰਮ੍ਰਿਤਸਰ ਦੇ ਨਾਂ ਨਾਲ ਜਾਣੀ ਜਾਂਦੀ, ਜਿਹਦਾ ਅੰਮ੍ਰਿਤ ਜਲ ਅੰਮ੍ਰਿਤ ਆ, ਅੱਜ ਉੱਥੇ ਵੀ ਸਾਨੂੰ ਨਹਿਰੀ ਪਾਣੀ ਜਿਹੜਾ ਉਹ ਟਰੀਟ ਕਰਕੇ ਜਿਹੜਾ ਪਲਾਂਟ ਲੱਗ ਰਿਹਾ, ਸਰਫੇਸ ਵਾਟਰ ਸਪਲਾਈ ਜਿਹੜੀ ਚੌਵੀ ਘੰਟੇ ਹੈ। ਸੋ ਅੱਜ ਪਾਣੀ ਦੀ ਕਿੱਲਤ ਬਹੁਤ ਵੱਡੀ ਹੈ Punjab ਦੇ ਵਿੱਚ ਔਰ Punjab ਅਫੋਰਡ ਨਹੀਂ ਕਰਦਾ ਕਿ ਅਸੀਂ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਆ ਉਹ ਕਿਸੇ ਬਾਹਰਲੇ ਸੂਬੇ ਨੂੰ ਦਈਏ। ਪਰ ਨਾਲ ਦੇ ਨਾਲ ਅਸੀਂ ਇਹ ਆਪਣਾ ਸਟੈਂਡ ਸਪਸ਼ਟ ਕਰਦੇ ਹਾਂ ਕਿ ਅਸੀਂ ਅਨਕਨਸਟੀਟਿਊਸ਼ਨਲੀ ਤੌਰ ਤੇ ਵੰਡ ਤੋਂ ਵੱਧ, ਜਿਹੜਾ ਵੰਡ ਕਨਸਟੀਟਿਊਸ਼ਨਲ ਵੰਡ ਹੋ ਚੁੱਕੀ ਆ, ਉਹਦੇ 'ਚ ਜਿੰਨਾ ਪਾਣੀ ਬਣਦਾ ਉਹ ਜਾ ਰਿਹਾ, ਉਹਦੇ ਤੋਂ ਇੱਕ ਸੌ ਚਾਰ ਪਰਸੈਂਟ ਹਰਿਆਣਾ ਯੂਜ਼ ਕਰ ਚੁੱਕਾ, ਇੱਕ ਸੌ ਦਸ ਪਰਸੈਂਟ ਰਾਜਸਥਾਨ ਯੂਜ਼ ਕਰ ਚੁੱਕਾ। ਉਸ ਅਸੀਂ ਇਸ ਤੋਂ ਵੱਧ ਇੱਕ ਬੂੰਦ ਜਿਹੜੀ ਪਾਣੀ ਦੀ ਉਹ ਬਰਦਾਸ਼ਤ ਨਹੀਂ ਕਰਦੇ ਔਰ ਆਪਣਾ ਹੱਕ ਅਸੀਂ ਕਿਸੇ ਸਟੇਟ ਨੂੰ ਨਹੀਂ ਦੇਵਾਂਗੇ ਔਰ ਕਿਸੇ ਸਟੇਟ ਦਾ ਕੋਈ ਹੱਕ ਨਹੀਂ ਮਾਰਾਂਗੇ। ਅੱਜ ਜਿੱਦਾਂ ਤੁਹਾਨੂੰ ਪਤਾ ਕਿ ਬਹੁਤ ਇੱਕ ਗੰਭੀਰ ਮਸਲਾ ਚੱਲ ਰਿਹਾ ਕਿ ਜਿਹੜਾ ਬੀਜੇਪੀ ਦੀ ਕੇਂਦਰ ਸਰਕਾਰ ਵੱਲੋਂ Punjab ਦੇ ਹੱਕਾਂ ਤੇ ਇੱਕ ਵਾਰੀ ਫਿਰ ਬੜਾ ਵੱਡਾ ਡਾਕਾ ਮਾਰਿਆ ਗਿਆ ਔਰ Punjab ਦੀ ਪਿੱਠ 'ਚ ਛੁਰਾ ਮਾਰਿਆ ਗਿਆ। ਸੋ ਅੱਜ ਜਿਹੜਾ ਹਰਿਆਣੇ ਦਾ ਤੇ ਰਾਜਸਥਾਨ ਦਾ ਜੋ ਬਣਦਾ ਪਾਣੀ ਦਾ ਉਹਨਾਂ ਦਾ ਹਿੱਸਾ, ਉਹ ਤੋਂ ਪਹਿਲਾਂ ਆਲਰੇਡੀ ਹਰਿਆਣਾ ਇੱਕ ਸੌ ਚਾਰ ਪਰਸੈਂਟ ਪਾਣੀ, ਜੇ ਉਹਨੂੰ ਸੌ ਪਰਸੈਂਟ ਮਿਲਣਾ ਤੇ ਉਹ ਇੱਕ ਸੌ ਚਾਰ ਪਰਸੈਂਟ ਵਰਤ ਚੁੱਕਾ, ਔਰ ਜਿਹੜਾ ਰਾਜਸਥਾਨ ਹੈ ਉਹ ਇੱਕ ਸੌ ਦਸ ਪਰਸੈਂਟ ਵਰਤ ਚੁੱਕਾ, ਔਰ ਜਿਹੜਾ Punjab ਨੇ ਵਰਤਣਾ ਸੀਗਾ ਉਹਦਾ ਅਜੇ ਗਿਆਰਾਂ ਪਰਸੈਂਟ ਅਜੇ Punjab ਦਾ ਪਾਣੀ ਵਰਤਣ ਵਾਲਾ ਪਿਆ ਵਾ। ਉਨਾਨਵੇਂ ਪਰਸੈਂਟ ਸਿਰਫ ਪਾਣੀ ਅਜੇ Punjab ਨੇ ਯੂਜ਼ ਕੀਤਾ, ਗਿਆਰਾਂ ਪਰਸੈਂਟ ਹੋਰ ਇੱਕੀ ਮਈ ਤੱਕ ਯੂਜ਼ ਕੀਤਾ ਜਾ ਸਕਦਾ। ਪਰ ਕੱਲ੍ਹ ਅਨਕਨਸਟੀਟਿਊਸ਼ਨਲੀ ਜਿਹੜਾ ਭਾਜਪਾ ਵੱਲੋਂ, ਕੇਂਦਰ ਸਰਕਾਰ ਵੱਲੋਂ ਦਬਾਅ ਹੇਠ, ਟੈਕਨੀਕਲ ਇੱਕ ਹੁੰਦਾ ਕਿ ਟੈਕਨੀਕਲਟੀ ਵੇਖ ਕੇ ਫੈਸਲੇ ਲਏ ਜਾਂਦੇ ਆ, ਇਹ ਸਰਕਾਰੀ ਦਬਾਅ ਦੇ ਹੇਠ ਜਿਹੜਾ ਹਰਿਆਣੇ ਵਾਸਤੇ ਪਚਾਸੀ ਸੌ ਕਿਊਸਿਕ, ਜਿਹੜਾ ਅੱਠ ਹਜ਼ਾਰ ਪੰਜ ਸੌ ਕਿਊਸਿਕ ਜਿਹੜਾ ਪਾਣੀ ਆ, ਉਹ ਐਕਸਟਰਾ ਕੱਲ੍ਹ ਉੱਥੇ ਉਹਨੂੰ ਮਨਜ਼ੂਰੀ ਦਿੱਤੀ ਗਈ ਛੱਡਣ ਵਾਸਤੇ। ਪਰ ਸਾਡੀ ਪਾਰਟੀ, ਸਾਡੀ ਸਰਕਾਰ ਦਾ ਬੜਾ ਸਖਤ ਰਵੱਈਆ ਕਿ ਅਸੀਂ ਇੱਕ ਵੀ ਬੂੰਦ ਜਿਹੜੀ ਪਾਣੀ ਦੀ ਆ ਉਹ ਹਰਿਆਣੇ ਨੂੰ ਵਾਧੂ ਨਹੀਂ ਜਾਣ ਦੇਵਾਂਗੇ, ਪਰ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਕਨਸਟੀਟਿਊਸ਼ਨਲ, ਉਹਨਾਂ ਨੂੰ ਦੇਣ ਜਾ ਰਹੇ ਆ, ਕਿਉਂਕਿ ਇਹ ਪਹਿਲਾਂ ਹੀ ਜਿਹੜੀ ਵੰਡ ਹੋਈ ਆ ਉਹਦੇ ਵਿੱਚ ਹਰਿਆਣੇ ਰਾਜਸਥਾਨ ਨੂੰ ਸਭ ਤੋਂ ਵੱਧ ਪਾਣੀ ਜਾ ਰਿਹਾ, ਹਰਿਆਣੇ ਨੂੰ ਜਾ ਰਿਹਾ, ਔਰ Punjab ਦੇ ਕੋਲ ਜਿਹੜਾ Punjab ਦੇ ਆਪਣੇ ਦਰਿਆ ਨੇ, ਜਿਹੜੇ Punjab ਦੇ ਆਪਣੇ ਸੋਰਸਸ ਨੇ, ਉਹਦਾ ਪਾਣੀ ਜਿਹੜੀਆਂ ਬਾਹਰਲੀਆਂ ਸਟੇਟਾਂ ਖੜ ਰਹੀਆਂ ਨੇ। ਪਰ ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਕਿ ਜਿਹੜੀ ਇੱਕ ਸੰਵਿਧਾਨਿਕ ਵੰਡ ਹੋਈ ਆ ਉਹ ਪਾਣੀ ਅਸੀਂ ਦੇਣ ਜਾ ਦੇ ਰਹੇ ਹਾਂ ਆਲਰੇਡੀ। ਪਰ ਜਿਹੜਾ ਅੱਜ ਵਾਧੂ ਤੌਰ ਤੇ ਪਚਾਸੀ ਸੌ ਕਿਊਸਿਕ ਲੀਟਰ।